Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜਸਪਾਲ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਹੋਰਾਂ ਦਾ ਨਾਮ ਆ ਡਾਕਟਰ ਕੁਲਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਗਾਂ ਦਿਖਾਵਾਂਗੇ। ਡਿਟੇਲ ਸਾਰੀ ਆਪਾਂ ਇਸ ਗਾਂ ਦੀ ਬਾਈ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ, ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਖੈਰਾ ਸਾਹਿਬ, ਤੁਸੀਂ ਸੁਣਾਓ?
ਵਧੀਆ ਵਧੀਆ ਜੀ।
ਹਾਂਜੀ।
ਐਡਰੈਸ ਬੋਲ ਦਿਓ ਬਾਈ ਜੀ ਆਪਣਾ ਇੱਕ ਵਾਰੀ।
ਅਹ ਪਿੰਡ ਜਸਪਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਖਿਲਚੀਆਂ ਤੋਂ ਨੌਂ ਕਿਲੋਮੀਟਰ ਦੂਰੀ ਤੇ ਆ।
ਹਾਂਜੀ ਹਾਂਜੀ,
ਤੇ ਮੋਬਾਈਲ ਨੰਬਰ ਆਪਣਾ ਹੈਗਾ ਸੱਤਰ ਅੱਠ ਛਿਹੱਤਰ ਛਿਆਨਵੇਂ ਚਾਰ ਬਾਨਵੇਂ।
ਠੀਕ ਹੈ ਜੀ। ਨਾਮ ਵੀ ਦੱਸ ਦਈਏ।
ਹਾਂਜੀ, ਡਾਕਟਰ ਕੁਲਦੀਪ ਸਿੰਘ।
ਠੀਕ ਹੈ ਜੀ।
ਹਾਂਜੀ,
ਅੱਛਾ ਬਾਈ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਭੈਣ ਭਰਾ ਆਪਣਾ ਚੈਨਲ ਵੇਖਦੇ ਆ, ਸਾਰਿਆਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਲੱਖ ਲੱਖ ਵਧਾਈਆਂ ਜੀ।
ਹਾਂਜੀ, ਵਾਹਿਗੁਰੂ ਕਿਰਪਾ ਕਰੇ, ਸਾਰੇ ਸੰਸਾਰ ਤੇ ਮਿਹਰਾਂ ਭਰਿਆ ਹੱਥ ਰੱਖੇ।
ਹਾਂਜੀ।
ਸ਼ੁਰੂ ਕਰੀਏ ਵੀਰ ਜੀ, ਆਪਾਂ ਗਾਂ ਦੀ ਡਿਟੇਲ ਦੱਸੀਏ ਵੀਰਾਂ ਨੂੰ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਸੂਈ ਨੂੰ ਅੱਜ ਨੌਵਾਂ ਕੁ ਦਿਨ ਜੇ।
ਬੱਚਾ ਕੀ ਦਿੱਤਾ ਨੇ?
ਬੱਚਾ ਵਾ ਬੱਚਾ ਹੀ ਦਿੱਤਾ ਜੇ।
ਬੱਚਾ ਦੋਸਤੋ ਆਹ ਇਹਦੇ ਮਗਰ ਬੱਚਾ ਜੇ, ਨੌ ਦਿਨ ਸੂਈ ਨੂੰ ਹੋ ਗਿਆ।
ਟੀਕਾ ਨਸਲ ਦਾ ਭਰਿਆ ਹੈ ਪਰ ਕੰਮ।
ਹਾਂਜੀ, ਬੱਚਾ ਦੋਸਤੋ ਬੜੀ ਬਰੀਡ ਦਾ ਵੇਖੋ, ਜੇ ਕਿਤੇ ਵੱਛੀ ਹੁੰਦੀ ਚਲੋ ਚਾਰ ਚੰਦ ਲੱਗ ਜਾਣੇ, ਬਾਕੀ ਚਲੋ ਕੁਦਰਤ ਆ ਜੀ, ਜੋ ਬਣਾਇਆ ਉਹਨੇ ਮਾਲਕ ਨੇ।
ਹਾਂਜੀ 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 ਹਾਂਜੀ।
ਅੱਛਾ ਡਾਕਟਰ ਸਾਹਿਬ, ਹੁਣ ਜਿਹੜਾ ਮੌਕੇ ਦਾ ਦੁੱਧ ਇਹ ਚਵਾ ਰਹੀ ਹੈ, ਕਿੰਨਾ ਚਵਾ ਰਹੀ ਮੌਜੂਦਾ ਜੀ?
ਹੁਣ ਬਾਈ ਤੇਈ ਲੀਟਰ ਦਾ ਇਸ ਟਾਈਮ, ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ, ਮੌਜੂਦਾ ਹੈਗਾ ਜੀ।
ਠੀਕ ਹੈ ਜੀ, ਹੁਣ ਮੌਜੂਦਾ ਤਿਆਰ ਹੈ ਮੌਜੂਦਾ।
ਹਾਂ, ਮੌਜੂਦਾ ਤਿਆਰ ਹੈ।
ਠੀਕ ਹੈ ਜੀ, ਇਹਨੂੰ ਤੋੜ ਕੇ ਦਿਖਾਈਏ ਤਾਂ ਮੁੱਲ ਫੇਰ ਮੈਂਸ਼ਨ ਕਰਦੇ ਹਾਂ ਜੀ।
ਹਾਂਜੀ, ਠੀਕ ਹੈ ਜੀ।
ਲਓ ਦੋਸਤੋ, ਬਾਈ ਤੇਈ ਕਿਲੋ ਕੋਈ ਵੀਰ ਦੁੱਧ ਮੰਨ ਲੇ, ਕੋਈ ਬੌਲਾ ਮੰਨ ਲੇ, ਅੱਠ ਤੋਂ ਨੌ ਦਿਨ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ। ਆਰਡਰ ਕੁਆਲਿਟੀ ਜਿਹੜੀ ਹੈ ਕਰਮਾਂ ਵਾਲੀ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ, ਬਿਊਟੀ ਬਹੁਤ ਸੋਹਣੀ ਹੈ ਗਾਂ ਦੀ, ਵੇਖੋ ਜੀ। ਆ ਲਓ ਜੀ, ਲਓ ਜੀ, ਕਰੋ ਜੀ ਚੈੱਕ। ਡਾਕਟਰ ਸਾਹਿਬ ਇੱਕ ਮਿੰਟ ਡੱਕ ਦਿਓ ਇੱਥੇ। ਦੋਸਤੋ ਦਿਖਾਵਾਂ ਤੁਹਾਨੂੰ ਅੱਗੇ ਜਿਹੜਾ ਮੌਸਮ ਹੈ, ਚਲੋ ਬਹੁਤ ਵਧੀਆ ਵਾ। ਆ ਲਓ, ਕਾਹਲੀ ਪੈਂਦੀ ਹੈ ਇਸ ਵੇਲੇ ਥੋੜਾ ਜਿਹਾ ਪਸ਼ੂ ਨਾ ਚੋਣ ਦਾ ਟਾਈਮ ਹੋ ਜਾਂਦਾ। ਆ ਕਰੋ ਚੈੱਕ ਜੀ ਸਾਰੀਆਂ ਦੇ ਨਾਲ। ਥਣ ਵੇਖੋ ਦੋਸਤੋ ਦੇ ਗੁਲਾਬੀ ਰੰਗ ਦਾ ਥਣ, ਨਿਖੜਵੇਂ ਚਾਰੇ ਥਣ ਗੈਪ ਚ, ਮਿਲਕ ਵੈਨ ਬਹੁਤ ਮੋਟੀ ਲੱਗੀ ਹੈ ਜੀ। ਬੈਕ ਸਾਈਡ ਤੋਂ ਆਰਡਰ ਚੈੱਕ ਕਰ ਲਓ, ਕੱਟ ਵਾਲਾ ਹਵਾਨਾ ਜੀ। ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ। ਵੇਖੋ ਜੀ, ਵੇਨਸ ਜਿਹੜੀ ਹੈ ਹਵਾਨੇ ਤੇ ਬਹੁਤ ਜ਼ਿਆਦੀ, ਮਿਲਕ ਵੈਨ ਦੋਨਾਂ ਪਾਸੇ ਤੋਂ ਬਹੁਤ ਮੋਟੀ ਲੱਗੀ ਹੈ। ਗਾਂ ਦੀ ਸ਼ਾਈਨਿੰਗ ਕਰ ਚੈੱਕ ਕਰੋ ਜੀ, ਤੇ ਇਹਦੀ ਫੇਸ ਕੁਆਲਿਟੀ ਡਾਕਟਰ ਸਾਹਿਬ ਮਾੜਾ ਜਿਹਾ ਡੱਕ ਦਿਓ, ਮਾੜਾ ਜਿਹਾ। ਆ ਲਓ ਜੀ, ਕਰੋ ਚੈੱਕ, ਲੈ ਜਾਓ ਜੀ।
ਦੋਸਤੋ, ਬਹੁਤ ਖੂਬਸੂਰਤ ਆ, ਜਿੰਨੀ ਵੀ ਮਾਲਕ ਨੇ ਬਿਊਟੀ ਬਖਸ਼ੀ ਆ, ਬਹੁਤ ਸੋਹਣੀ ਬਖਸ਼ੀ ਆ ਇਹਨੂੰ ਕਰਮ ਵਾਲੀ ਨੂੰ। ਲਓ ਜੀ, ਰਾਜੀ ਆ ਦੋਸਤੋ ਇਹ ਪੂਰੀ। ਬਾਈ ਤੇਈ ਲੀਟਰ ਜਿਹੜਾ ਹੋਣਾ ਮੌਕੇ ਦਾ ਮੈਂ ਤੁਹਾਨੂੰ ਦੱਸਦਾ, ਕੋਈ ਵੀਰ ਬੌਲਾ ਗਿਣ ਲੇ, ਕੋਈ ਦੁੱਧ ਗਿਣ ਲੇ, ਚਵਾ ਰਹੀ ਹੈ ਜੀ। ਉਮੀਦ ਕਿੰਨੀ ਕੁ ਕਰਦੇ ਹੋ ਭਾਜੀ ਤੋਂ?
ਉਮੀਦ ਪੱਚੀ ਕੁ ਲੀਟਰ ਦੀ ਤਾਂ ਹੈ ਜੀ।
ਪੱਚੀ ਲੀਟਰ ਦੀ ਹੈ ਨਾ? ਜੇ ਬਾਈ ਤੇਈ ਲੀਟਰ ਹੋਣਾ ਹੈਗਾ ਤੇ ਪੱਚੀ ਲੀਟਰ ਕੋਈ ਜ਼ਿਆਦਾ ਨਹੀਂ ਹੈ ਨਾ।
ਹਾਂਜੀ, ਉਹ ਪਹਿ ਉਹ ਵੱਡੀ ਵੱਡੀ ਗੱਲ ਨਹੀਂ ਹੈ ਜੀ।
ਹਾਂ, ਮੁੱਲ ਕਿੰਨਾ ਕਰਨਾ?
ਮੁੱਲ ਨਹੀਂ ਕਰਦੇ ਤਾਂ ਸੱਤਰ ਹਜ਼ਾਰ।
ਦੇਣੀ ਕਿੰਨੇ ਦੀ?
ਦੇ ਲੈ ਅਸੀਂ ਕਰ ਦਾਂਗੇ ਛਿਆਹਠ ਹਜ਼ਾਰ ਦੀ।
ਛਿਆਹਠ ਹਜ਼ਾਰ ਰੁਪਈਆ।
ਹਾਂਜੀ।
ਕੋਈ ਹੈਗੀ ਗੁੰਜਾਇਸ਼ ਥੋੜੀ ਬੜੀ ਹੋਰ?
ਨਹੀਂ, ਉਹ ਚੋਂ ਗੁੰਜਾਇਸ਼ ਨਹੀਂ, ਬਸ ਸੌ ਦੋ ਸੌ ਛੋਟ ਚਲਾਈ ਹੋਊਗੀ।
ਜਿਹੜਾ ਸ਼ੋਰ ਛਾਪਾ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਜੇ ਦੁੱਧ ਦੇ ਹਿਸਾਬ ਨਾਲ ਤੇ ਗਾਂ ਦੀ ਬਿਊਟੀ ਦੇ ਹਿਸਾਬ ਨਾਲ ਵੇਖੀਏ ਤੇ ਰੇਟ ਭਾਜੀ ਜਿਹੜਾ ਬਿਲਕੁਲ ਜਾਇਜ਼ ਮੰਗਿਆ, ਸੱਤਰ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਛਿਆਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਸ਼ੋਰ ਛੱਪਾ ਮੌਕੇ ਤੇ ਹੋਊਗਾ। ਬਾਈ ਤੇਈ ਕਿਲੋ ਮੌਜੂਦਾ ਹਾਜ਼ਰ ਹੈ। ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰ ਲਓ ਜਾਂ ਆਨਲਾਈਨ ਆਪ ਇੱਥੇ ਪਹੁੰਚ ਕੇ ਚਵਾਈ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਜਸਪਾਲ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਈ ਉਹਨਾਂ ਦਾ ਨਾਮ ਕੁਲਦੀਪ ਸਿੰਘ ਹੈ। ਅੱਛਾ, ਚੋਣ ਚਾਂ ਦੇ ਵਿੱਚ ਵਧੀਆ ਸੀਲ ਲੱਗੇ।
ਐਨ ਫਸਟ ਕਲਾਸ,
ਠੀਕ ਹੈ ਜੀ। ਦੋਸਤੋ, ਬਿਲਕੁਲ ਮਸਤ ਆ, ਵੇਖ ਲਓ, ਚੈੱਕ ਕਰ ਲਓ।
ਬਿਨਾਂ ਮਤਲਬ ਵੰਗੇ ਤੋਂ।
ਬਿਨਾਂ ਰੱਸੀ ਤੋਂ ਬਾਈ ਨੂੰ ਕਹਿੰਦੇ ਚੋਣੇ ਆ।
ਹਾਂਜੀ ਹਾਂਜੀ, ਦੋਵੇਂ ਪੈਰ ਨਾਲ ਮਚਾ ਬਹਿ ਕੇ ਚੋਲੀ ਦੀ ਹੈ।
ਲਓ ਜੀ, ਦੋਨੋਂ ਪਾਸੇ ਚਵਾਈ ਹੁੰਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸਭ ਤੋਂ ਵੱਡੀ ਆਫਰ ਦੋਨੋਂ ਪਾਸੇ ਬਈ ਕੇ ਮਿੰਟੋ ਮਿੰਟੀ ਚਵਾਈ ਹੋ ਜਾਂਦੀ ਜੇ। ਆਪਣਾ ਡਾਕਟਰ ਸਾਹਿਬ ਨੰਬਰ ਇੱਕ ਵਾਰੀ ਫੇਰ ਮੈਂਸ਼ਨ ਕਰ ਦਈਏ।
ਸੱਤਰ ਅੱਠ ਛਿਹੱਤਰ ਛਿਆਨਵੇਂ ਚਾਰ ਬਾਨਵੇਂ।
ਠੀਕ ਹੈ ਜੀ।
ਹਾਂਜੀ।
ਪਸੰਦ ਦੋਸਤੋ ਜਿਹੜੇ ਵੀਰ ਨੂੰ ਆਊਗੀ, ਬਾਈ ਦਾ ਫੋਨ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ, ਕਾਲ ਕਰਕੇ ਬਾਈ ਨਾਲ ਤੁਸੀਂ ਵਧੇਰੇ ਜਾਣਕਾਰੀ ਪੁੱਛ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।